ਵਿੱਚ ਆਪਾਂ ਤੁਹਾਨੂੰ ਹੋਰ ਦਿਖਾਵਾਂਗੇ ਨਗ ਬੀਟਲ ਬੱਕਰੀਆਂ ਦੇ। ਆ ਪੱਠਾਂ ਦੋ ਦੇਖੋ, ਖੀਰੀਆਂ ਪੱਠਾਂ ਹੀ ਵੀ ਦੋਨੇ?
ਨਹੀਂ ਬਈ, ਇੱਕ ਬੱਕਰਾ।
ਇੱਕ ਬੱਕਰਾ ਬਾਈ ਕਹਿੰਦੇ ਤੇ ਇੱਕ ਪੱਠ। ਕੀ ਰੇਟ ਕਰਦੇ ਵੀ ਆਪਾਂ ਇਹਨਾਂ ਦਾ? 8-8000 ਰੁਪਏ ਰੇਟ ਕਰਦੇ। ਕਿੱਥੋਂ ਆਏ ਵੀ ਆਪਾਂ? ਹੈ ਭਦੌੜ ਤੋਂ ਆਏ। ਮੋਬਾਈਲ ਨੰਬਰ ਬੋਲ ਦੋਗੇ ਵੀ?
ਦੇਖ ਲਾ ਬਈ।
ਹਾਂ, 77194 82768।
82768।
ਮਾੜਾ ਦਿਖਾ ਦੇ ਤੋਰ ਕੇ ਵੀ। ਆ ਪੱਠ ਆ ਬਈ, ਖੀਰੀ ਪੱਠ ਆ ਬਈ, ਤੁਸੀਂ ਦੇ ਸਕਦੇ ਹੋ। ਜੇਕਰ ਕਿਸੇ ਨੇ ਖਰੀਦਣੀ, ਨੰਬਰ ਆਪਾਂ ਦੇਤਾ ਵੀਡੀਓ 'ਚ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਪੱਠ ਤੇ ਇੱਕ ਬੱਕਰਾ, 8-8000 ਰੁਪਏ ਰੇਟ। ਦੇਖੋ ਵੀ ਬੱਕਰਾ ਕਰੋ ਚੈੱਕ, ਕੁਆਲਿਟੀ ਵੀ ਚੰਗੀ ਹਾਈਟ ਦੇ ਵਿੱਚ। ਬੱਚੇ ਹੀ ਆ ਜੀ ਦੋਨੇ।
4 ਮਹੀਨੇ ਦਾ ਬਈ।
4-4 ਮਹੀਨੇ ਦੇ?
ਨਾ, 4 ਮਹੀਨੇ ਦਾ ਵੱਡੀ।
ਬੱਕਰਾ 4 ਮਹੀਨਿਆਂ ਦਾ ਬਾਈ ਕਹਿੰਦੇ। ਠੀਕ ਆ ਬਈ। ਇਸ ਤੋਂ ਅੱਗੇ ਦੇਖੋ ਬਈ ਬੱਕਰੀਆਂ, ਦੇਸੀ, ਬੀਟਲ, ਸਾਰੇ ਤਰ੍ਹਾਂ ਦੇ ਨਗ ਜਿਹੜੇ ਮੰਡੀ ਦੇ ਵਿੱਚ ਆਉਂਦੇ ਆ। ਤੇ ਜੇਕਰ ਤੁਸੀਂ ਇਦਾਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਆਪਣੇ ਚੈਨਲ ਤੇ ਮੰਡੀ ਵਾਲੀਆਂ ਵੀਡੀਓ ਆਉਂਦੀਆਂ ਰਹਿੰਦੀਆਂ। ਪੱਠੀਆਂ ਹੀ ਕਿ ਹਜੇ ਵੱਡੀਆਂ ਵੀ ਮੁਰਗੀਆਂ ਇਹ?
ਉਹ ਯਾਰ, ਉਹ ਵਗ ਗਿਆ ਯਾਰ।
ਠੀਕ ਹੈ, ਆ ਦੋ ਮੁਰਗੀਆਂ। ਠੀਕ ਹੈ, ਚਲੋ। ਆ ਬੱਕਰੀਆਂ ਤੇਰੀਆਂ। ਸੋ ਹਾਂਜੀ ਵੀ, ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬੀਟਲ ਬੱਕਰੀਆਂ। ਦੇਖੋ ਵੀ, ਆ ਚਿੱਟੀਆਂ ਅੱਖਾਂ ਦੇ ਵਿੱਚ ਕਾਲਾ ਰੰਗ, ਆ ਲਾਲ ਰੰਗ ਦੇ ਵਿੱਚ। ਦੇਖੋ ਵੀ, ਆ ਇੱਕ ਬਰਬਰੀ ਹੈ ਤੇ ਆ ਬੀਟਲ ਤੇ ਦੇਸੀ ਬੱਕਰੀਆਂ। ਦੇਖੋ ਵੀ। ਸੋ ਹਾਂਜੀ ਵੀ, ਜੇਕਰ ਕਿਸੇ ਨੇ ਬੱਕਰੀਆਂ ਖਰੀਦਣੀਆਂ, ਨੰਬਰ ਆਪਾਂ ਤੁਹਾਨੂੰ ਬੋਲ ਦਿੰਦੇ ਹਾਂ, 94652 68106। ਸੋ ਜੇਕਰ ਕਿਸੇ ਨੇ ਬੱਕਰੀਆਂ ਖਰੀਦਣੀਆਂ, ਇਹਨਾਂ ਨੰਬਰਾਂ ਤੇ ਕਰ ਲਿਓ ਸੰਪਰਕ। ਬੱਕਰੀਆਂ ਤੁਸੀਂ ਚੈੱਕ ਕਰ ਸਕਦੇ ਹੋ ਵੀ, ਬੀਟਲ, ਬਰਬਰੀ, ਇੱਕ ਬਰਬਰੀ ਹੈ, ਬਾਕੀ ਬੀਟਲ ਆ ਵੀ। ਆਹ ਬਰਬਰੀ ਹੈ, ਛੇ ਦੰਦ ਆ, ਵੇਖ ਸਕਦੇ ਤੁਸੀਂ ਵੀ। ਮੋਬਾਈਲ ਨੰਬਰ ਫਿਰ ਬੋਲ ਦਿੰਦੇ ਆਪਾਂ, 94652 68106। ਠੀਕ ਹੈ, ਵੀਡੀਓ ਬਣਾਉਣੀ ਕੋਈ ਨੀ। ਇਸ ਤੋਂ ਅੱਗੇ ਬੀਟਲ ਬੱਕਰੀਆਂ ਤੁਸੀਂ ਦੇਖ ਸਕਦੇ ਹੋ ਬਈ। ਤੇ ਬਾਕੀ ਆਪਾਂ ਮੰਡੀ ਦਿਖਾਵਾਂਗੇ ਪਿੱਛੋਂ ਪਿਛਲੀ ਸਾਈਡ ਤੋਂ। ਇੱਧਰ ਮੰਡੀ ਅਜੇ ਘੱਟ ਭਰੀ ਆ ਤੇ ਪਰ ਇਹ ਮੌੜ ਮੰਡੀ, ਬੱਕਰੀਆਂ ਦੀ ਮੰਡੀ ਹਰ ਵੀਰਵਾਰ ਨੂੰ ਲੱਗਦੀ ਆ। ਨਗ ਤੁਸੀਂ ਚੈੱਕ ਕਰ ਸਕਦੇ ਹੋ, ਮੰਡੀ ਦੇ ਪਿਛਲੇ ਪਾਸੇ ਵੀ ਜਿਹੜੇ ਆ ਬੈਠੇ ਆ ਬੱਕਰੀਆਂ ਲੈ ਕੇ। ਦੇਖੋ ਬਈ ਬੱਕਰੀਆਂ। ਕੀ ਇਹ ਦੇਖੋ, ਦੋ ਬੱਚੇ ਆ ਬੀਟਲ ਦੇ ਕਾਲੇ ਰੰਗ ਦੇ ਵਿੱਚ। ਦੇਖੋ ਆ ਬੱਕਰੀਆਂ, ਆ ਬੱਕਰੀ ਦੇ ਬੱਚੇ ਆ ਬਈ ਉਹ। ਦੇਖੋ ਜੀ। ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਵੀ ਬੀਟਲ ਬੱਕਰੀਆਂ। ਦੇਖੋ ਜੀ।